ਅੱਜ ਦੁਪਹਿਰ ਤੋਂ ਬਾਅਦ 28 ਨਵੰਬਰ ਸ਼ੁੱਕਰਵਾਰ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਜੇਲ੍ਹ ਦੇ ਵਿੱਚ ਬੰਦ MP, ਮੈਂਬਰ ਪਾਰਲੀਮੈਂਟ ਨੂੰ ਹੁਣ ਰਿਹਾਈ ਮਿਲ ਰਹੀ ਹੈ ਔਰ ਉਸ ਨੂੰ ਸੰਸਦ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਬਹੁਤ ਵੱਡੀ ਇਹ ਖਬਰ ਅੱਜ ਆਈ ਹੈ। ਪਰ ਇਹਦੇ ਨਾਲ ਹੀ MP Amritpal Singh ਦੇ ਜਿਹੜੇ ਮਾਪੇ ਨੇ, ਉਹਨਾਂ ਦਾ ਬਹੁਤ ਵੱਡਾ ਬਿਆਨ ਆਇਆ ਔਰ MP Amritpal Singh ਉਹ ਦੁਬਾਰਾ ਫਿਰ ਹਾਈ ਕੋਰਟ ਪਹੁੰਚੇ ਨੇ ਤੇ ਹਾਈ ਕੋਰਟ ਪਹੁੰਚ ਕੇ ਉਹਨਾਂ ਨੇ ਅਰਜ਼ੀ ਲਾ ਦਿੱਤੀ ਹੈ। ਕੀ ਅਰਜ਼ੀ ਲਾਈ ਹੈ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਸਕਦੇ ਹੋ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਅੱਜ MP Amritpal Singh ਫਿਰ ਹਾਈ ਕੋਰਟ ਪਹੁੰਚੇ ਨੇ, ਕਿਉਂਕਿ ਇੱਕ ਹੋਰ MP ਜਿਹੜੇ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਹੈ, ਜਿਹਦਾ ਨਾਮ ਇੰਜੀਨੀਅਰ ਅਬਦੁਲ ਰਾਸ਼ਿਦ ਹੈ, ਉਸ ਨੂੰ ਜਿਹੜੀ ਪਾਰਲੀਮੈਂਟ ਜਾਣ ਦੀ ਇਜਾਜ਼ਤ ਮਿਲ ਗਈ ਹੈ, ਪਰੋਲ ਮਿਲ ਗਈ ਹੈ, ਕਿਉਂਕਿ ਉਹ ਵੀ MP ਹੈ ਤੇ ਅੰਮ੍ਰਿਤਪਾਲ ਵੀ MP ਹੈ ਤੇ ਦੋਨੇ ਜੇਲ੍ਹ ਦੇ ਵਿੱਚ ਬੰਦ ਨੇ। ਦੋਨਾਂ ਦੇ ਕੇਸਾਂ ਦੀ ਦੇਖ ਰੇਖ NIA, national investigative agency ਕਰ ਰਹੀ ਹੈ। ਤਾਂ ਇੱਕ MP ਨੂੰ, ਜਿਹੜੇ ਰਾਸ਼ਿਦ ਹੈ, ਉਹਨਾਂ ਨੂੰ ਜਦੋਂ ਸੰਸਦ ਦੇ ਵਿੱਚ, ਪਾਰਲੀਮੈਂਟ 'ਚ ਪਿਛਲਾ ਸੈਸ਼ਨ ਚੱਲਿਆ ਸੀ, ਉਦੋਂ ਵੀ ਉਹਨਾਂ ਨੂੰ ਸ਼ਾਮਲ ਹੋਣ ਦੀ ਮਨਜ਼ੂਰੀ ਦੇ ਦਿੱਤੀ ਗਈ ਸੀ। ਇਸ ਵਾਰ ਫਿਰ ਦੇ ਦਿੱਤੀ ਗਈ ਹੈ। ਅੰਮ੍ਰਿਤਪਾਲ ਨੇ ਕੁਝ ਦਿਨ ਪਹਿਲਾਂ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਈ ਸੀ ਸ਼ਾਮਲ ਹੋਣ ਲਈ, ਪਰ ਉਹ ਅਦਾਲਤ ਨੇ DC ਨੂੰ ਭੇਜ ਦਿੱਤੀ ਤੇ DC ਨੇ ਨਾ ਕਰਕੇ, ਇਨਕਾਰ ਕਰਕੇ ਵਾਪਸ ਭੇਜ ਦਿੱਤੀ। ਤੇ ਹੁਣ ਫਿਰ ਅੰਮ੍ਰਿਤਪਾਲ ਤੇ ਉਹਦੇ ਪਰਿਵਾਰ ਨੇ ਅਰਜ਼ੀ ਲਾਈ ਹੈ ਅਦਾਲਤ ਦੇ ਵਿੱਚ ਔਰ ਇਹ ਕਿਹਾ ਕਿ ਜੇਕਰ ਜੇਲ੍ਹ ਦੇ ਵਿੱਚ ਬੰਦ ਜੰਮੂ ਕਸ਼ਮੀਰ ਦੇ ਬਾਰਾਮੂਲਾ ਦੇ MP ਨੂੰ ਇਜਾਜ਼ਤ ਦੋ ਵਾਰ ਮਿਲ ਸਕਦੀ ਹੈ, ਪਰੋਲ ਮਿਲ ਸਕਦੀ ਹੈ ਪਾਰਲੀਮੈਂਟ ਜਾਣ ਦੇ ਲਈ, ਤਾਂ ਫਿਰ ਅੰਮ੍ਰਿਤਪਾਲ ਵੀ ਖਡੂਰ ਸਾਹਿਬ ਤੋਂ MP ਹੈ, ਫਿਰ ਉਹਨੂੰ ਕਿਉਂ ਨਹੀਂ ਮਿਲ ਸਕਦੀ? ਇਸ ਦਲੀਲ ਦੇ ਨਾਲ ਦੁਬਾਰਾ ਫਿਰ ਅੰਮ੍ਰਿਤਪਾਲ ਹਾਈ ਕੋਰਟ ਪਹੁੰਚਿਆ ਤੇ ਹੁਣ ਦੇਖਣਾ ਇਹ ਹੈ ਕਿ ਉੱਚ ਅਦਾਲਤ ਹਾਈ ਕੋਰਟ ਇਸ ਮਾਮਲੇ ਦੇ ਉੱਪਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਫੈਸਲਾ ਦਿੰਦੀ ਹੈ, ਕਿਉਂਕਿ ਇੱਕ ਦੋ ਦਿਨਾਂ ਤੋਂ ਜਿਹੜਾ ਸਰਦ ਰੁੱਤ ਸੈਸ਼ਨ ਹੈ ਪਾਰਲੀਮੈਂਟ ਦਾ, ਸੰਸਦ ਦਾ, ਉਹ ਸ਼ੁਰੂ ਹੋਣ ਵਾਲਾ ਤੇ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਵੀ ਸ਼ਾਮਲ ਹੋਣਾ ਚਾਹੁੰਦਾ ਹੈ, ਪਰ ਮਾਮਲਾ ਅਜੇ ਲਟਕਿਆ ਹੋਇਆ। ਤੁਹਾਡਾ ਵੀ ਇਸ ਮੁੱਦੇ ਤੇ ਮੈਂ ਵਿਚਾਰ ਚਾਹੂੰਗਾ, ਤੁਹਾਨੂੰ ਕੀ ਲੱਗਦਾ ਵੈਸੇ?
ਪੰਜਾਬ ਸਰਕਾਰ ਕਹਿ ਰਹੀ ਹੈ, ਕੇਂਦਰ ਦੀਆਂ ਏਜੰਸੀਆਂ ਕਹਿ ਰਹੀਆਂ ਨੇ ਕਿ amritpal ਦਾ ਬਾਹਰ ਆਉਣਾ ਅਜੇ ਠੀਕ ਨਹੀਂਗਾ, ਖਤਰਾ ਹੋ ਸਕਦਾ ਹੈ, ਹਾਲਾਤ ਭੜਕ ਸਕਦੇ ਨੇ। ਪਰ amritpal, ਉਹਦੀ ਪਾਰਟੀ ਤੇ ਉਹਦਾ ਪਰਿਵਾਰ ਕਹਿ ਰਿਹਾ ਕਿ ਇਹ ਇਲਜ਼ਾਮ ਝੂਠੇ ਨੇ। amritpal ਬਹੁਤ ਲੱਖਾਂ ਵੋਟਾਂ ਦੇ ਨਾਲ ਜਿੱਤਿਆ ਹੋਇਆ MP ਹੈ ਤੇ ਉਸ ਨੂੰ ਪਾਰਲੀਮੈਂਟ 'ਚ ਜਾਣ ਦਿੱਤਾ ਜਾਣਾ ਚਾਹੀਦਾ। ਇਹਦੇ ਤੇ ਆਪਾਂ ਤੁਹਾਡਾ ਵਿਚਾਰ ਦਾ ਇੰਤਜ਼ਾਰ ਕਰਦੇ ਹਾਂ, ਕਮੈਂਟ 'ਚ ਤੁਸੀਂ ਲਿਖਿਓ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ ਜੀ, ਅੱਜ ਪੰਜਾਬ ਦੇ ਵਿੱਚ ਸਾਰੇ ਬੱਸ ਸਟੈਂਡ ਨੇ ਜਿਹੜੇ ਉਹ ਪੁਲਿਸ ਛਾਉਣੀ ਬਣੇ ਹੋਏ ਸੀ, ਪੁਲਿਸ ਹੀ ਪੁਲਿਸ, ਔਰ ਜਿਹੜੇ ਕੰਡਕਟਰ ਸੀ, ਜਿਹੜੇ ਡਰਾਈਵਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਪੁਲਿਸ ਉਹਨਾਂ ਨੂੰ ਲੱਦ-ਲੱਦ ਕੇ ਬੱਸਾਂ 'ਚ ਥਾਣਿਆਂ ਵੱਲ ਲੈ ਕੇ ਜਾ ਰਹੀ ਸੀ। ਔਰ ਇਹ ਸੀਨ ਬਣਿਆ ਕਿਉਂ? ਲੰਬੇ ਟਾਈਮ ਤੋਂ ਬਹੁਤ ਸਾਰੇ ਸਰਕਾਰੀ ਮਹਿਕਮੇ ਸਰਕਾਰਾਂ ਆਪ ਚੱਜ ਨਾਲ ਚਲਾਉਣ ਦੀ ਬਜਾਏ ਉਹਨਾਂ ਨੂੰ ਠੇਕੇਦਾਰੀ ਸਿਸਟਮ ਦੇ ਨਾਲ ਚਲਾ ਰਹੀਆਂ ਨੇ। ਹੌਲੀ-ਹੌਲੀ ਮਹਿਕਮੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਦੇ ਖਿਲਾਫ ਹਰ ਮਹਿਕਮੇ ਦੇ ਵਿੱਚ ਸੰਘਰਸ਼ ਚੱਲ ਰਹੇ ਨੇ। ਜਿਹੜੇ ਚੇਤਨ ਲੋਕ ਨੇ ਉਹ ਉਸ ਮਹਿਕਮੇ 'ਚ ਚਾਹੇ ਨਾ ਵੀ ਹੋਣ, ਉਹ ਇਸ ਚੀਜ਼ ਦਾ ਵਿਰੋਧ ਕਰਦੇ ਨੇ ਕਿ ਸਾਡੇ ਬੱਚਿਆਂ ਨੇ ਵੀ ਆਉਣ ਵਾਲੇ ਟਾਈਮ 'ਚ ਨੌਕਰੀ ਮੰਗਣੀ ਹੈ। ਜੇ ਸਰਕਾਰੀ ਮਹਿਕਮੇ ਖਤਮ ਹੋ ਗਏ ਜਾਂ ਸਾਰਾ ਕੁਝ ਚਲਾਉਣਾ ਹੀ ਠੇਕੇਦਾਰੀ ਸਿਸਟਮ 'ਚ ਹੈ, ਕੱਚੇ ਮੁਲਾਜ਼ਮ ਰੱਖਣੇ ਨੇ, ਤਾਂ ਫਿਰ ਬੱਚੇ ਪੜ੍ਹਾਉਣ ਦਾ ਫਾਇਦਾ ਕੀ? ਤਾਂ ਰੋਡਵੇਜ ਦੇ ਕੱਚੇ ਮੁਲਾਜ਼ਮ ਜਿਹੜੇ ਪੰਜਾਬ ਰੋਡਵੇਜ ਦੇ, ਪਨ ਬੱਸ ਦੇ ਤੇ PRTC ਦੇ, ਉਹ ਵੀ ਇਹ ਮੰਗ ਕਰ ਰਹੇ ਨੇ ਵੀ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਮਾਮੂਲੀ ਤਨਖਾਹਾਂ ਤੇ ਸਾਨੂੰ ਕਿਉਂ ਰੱਖਿਆ ਹੋਇਆ ਇੰਨੇ ਟਾਈਮ ਤੋਂ। ਤੇ ਸਰਕਾਰ ਜਿਹੜੀਆਂ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਹਦਾ ਵਿਰੋਧ ਜਿਹੜੇ ਮੁਲਾਜ਼ਮ ਨੇ ਉਹ ਕਰਦੇ ਨੇ ਕਿਉਂਕਿ ਉਹ ਪੀੜਤ ਨੇ। ਤਾਂ ਅੱਜ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਹੜਤਾਲਾਂ ਕੀਤੀਆਂ, ਸਰਕਾਰ ਕਿਸੇ ਤਰੀਕੇ ਨਾਲ ਕਦੇ ਵਰਚਾ ਕੇ ਤੇ ਕਦੇ ਡਰਾ ਕੇ ਉਹਨਾਂ ਦੀਆਂ ਹੜਤਾਲਾਂ ਖਤਮ ਕਰਾਉਂਦੀ ਰਹੀ ਹੈ। ਤੇ ਅੱਜ ਫੇਰ ਉਹਨਾਂ ਨੇ ਹੜਤਾਲ ਕੀਤੀ। ਕਿਉਂ ਕੀਤੀ? ਕਿਉਂਕਿ ਰਾਤ ਉਹਨਾਂ ਦਾ ਦੋਸ਼ ਹੈ ਕਿ ਸਾਡੇ ਕਿੰਨੇ ਸਾਰੇ ਕੰਡਕਟਰ, ਡਰਾਈਵਰ ਤੇ ਹੋਰ ਮੁਲਾਜ਼ਮ ਘਰਾਂ ਚੋਂ ਪੁਲਿਸ ਨੇ ਚੱਕ ਲਏ ਸੀਗੇ ਤੇ ਇਸ ਕਰਕੇ ਅੱਜ ਉਹਨਾਂ ਨੇ ਪੂਰੇ ਪੰਜਾਬ 'ਚ ਹੜਤਾਲ ਕਰ ਦਿੱਤੀ। ਤਾਂ ਉਸ ਤੋਂ ਬਾਅਦ ਅੱਜ ਸਾਰੇ ਬੱਸ ਅੱਡਿਆਂ ਦੀਆਂ ਬੱਸਾਂ ਬੰਦ ਹੋਈਆਂ, ਜਿਹੜੀਆਂ ਸਰਕਾਰੀ ਬੱਸਾਂ ਆਧਾਰ ਕਾਰਡ ਵਾਲੀਆਂ ਉਹ ਬੰਦ, ਔਰ ਜਿਹੜੇ ਪ੍ਰਦਰਸ਼ਨ ਕੀਤੇ ਉਹਨਾਂ ਪੀੜਤ ਮੁਲਾਜ਼ਮਾਂ ਨੇ ਉਹਨਾਂ ਨੂੰ ਚੁੱਕ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਹੁਤ ਸਾਰੇ ਮੁਲਾਜ਼ਮ ਜਿਹੜੇ ਉਹ ਟੈਂਕੀਆਂ ਤੇ ਚੜ੍ਹ ਗਏ ਨੇ ਤੇ ਬਹੁਤ ਸਾਰੇ ਮੁਲਾਜ਼ਮ ਪੈਟਰੋਲ ਵਾਲੀਆਂ ਬੋਤਲਾਂ ਲੈ ਕੇ ਬੱਸਾਂ ਤੇ ਚੜ੍ਹੇ ਵੀ ਦੱਸੇ ਜਾ ਰਹੇ ਨੇ।
ਹੁਣ ਇਸ ਮਾਮਲੇ ਦੇ ਵਿੱਚ ਸਰਕਾਰ ਅੱਗੇ ਕੀ ਕਦਮ ਉਠਾਉਂਦੀ ਹੈ, ਇਹ ਆਉਣ ਵਾਲਾ ਵਕਤ ਆਪਾਂ ਨੂੰ ਦੱਸੇਗਾ। ਫਿਲਹਾਲ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਹੈ। ਅਗਲੀ ਖਬਰ ਜਿਹੜੀ ਹੈ ਉਹ ਤਰਨਤਾਰਨ ਤੋਂ ਆ ਰਹੀ ਹੈ, ਕਿਉਂਕਿ ਤਰਨਤਾਰਨ 'ਚ ਜਦੋਂ ਜਿਮਣੀ ਚੋਣ ਹੋਈ, ਉਸ ਵਕਤ ਅਕਾਲੀ ਦਲ ਦੇ ਕਈ ਸਾਰੇ ਵਰਕਰਾਂ, ਆਗੂਆਂ ਦੇ ਉੱਪਰ ਕੇਸ ਦਰਜ ਹੋਏ, ਜਿਸ ਮਾਮਲੇ 'ਚ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਦੀ ਪੇਸ਼ੀ ਵੀ ਦਿੱਲੀ ਚੋਣ ਕਮਿਸ਼ਨ ਅੱਗੇ ਹੋਈ ਔਰ ਚੋਣ ਕਮਿਸ਼ਨ ਨੇ ਜਿਹੜੇ ਐਸਐਸਪੀ ਆ ਤਰਨਤਾਰਨ ਦੇ, ਉਹਨੂੰ ਵੀ ਸਸਪੈਂਡ ਕੀਤਾ, ਜਿਹੜੇ ਕੁਝ ਡੀਐਸਪੀ ਉਹਨਾਂ ਤੇ ਵੀ ਕਾਰਵਾਈਆਂ ਹੋਈਆਂ। ਤੇ ਹੁਣ ਜਿਹੜੀ ਉਮੀਦਵਾਰ ਸੀਗੀ ਤਰਨਤਾਰਨ ਦੇ ਵਿੱਚ ਅਕਾਲੀ ਦਲ ਦੀ, ਉਹਨਾਂ ਦੀ ਸੁਖਵਿੰਦਰ ਕੌਰ ਦੀ ਜਿਹੜੀ ਧੀ ਹੈ ਕੰਚਨਪ੍ਰੀਤ ਕੌਰ, ਉਹਦੇ ਉੱਤੇ ਵੀ 3-4 ਕੇਸ ਦਰਜ ਕੀਤੇ ਗਏ ਸੀ ਤੇ ਹੁਣ ਉਹਨੂੰ ਜਿਹੜਾ ਥਾਣੇ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਤੇ ਅੱਜ ਕੰਚਨਪ੍ਰੀਤ ਥਾਣੇ ਦੇ ਵਿੱਚ ਪੇਸ਼ ਹੋਈ ਹੈ। ਉਸ ਨੇ ਆਪਣੇ ਬਿਆਨ ਕਲਮਬੰਦ ਕਰਾਏ ਨੇ ਔਰ ਥਾਣੇ ਦੇ ਵਿੱਚ ਪੇਸ਼ ਹੋ ਕੇ ਉਸ ਨੇ ਕਿਹਾ ਕਿ ਮੈਂ ਕਾਨੂੰਨ ਤੋਂ ਭੱਜੀ ਨਹੀਂ, ਅਸੀਂ ਤਾਂ ਇਹ ਜਿਹੜਾ ਵੋਟਾਂ 'ਚ ਚੱਲਦਾ ਧੱਕਾ ਉਹਨੂੰ ਰੋਕਣ ਦੀ ਕੋਸ਼ਿਸ਼ 'ਚ ਹਾਂ। ਦੇਖੋ, ਇਹ ਗੱਲ ਸੱਚੀ ਹੈ ਕਿ ਇਹਨਾਂ ਨਾਲ ਧੱਕਾ ਹੋਇਆ ਹੋ ਸਕਦਾ, ਪਰ ਇੱਥੇ ਇੱਕ ਗੱਲ ਬੋਲਾਂਗੇ ਸੱਚ, ਅੱਜ ਜਿਨ੍ਹਾਂ ਦੀ ਸਰਕਾਰ ਹੈ ਉਹ ਪੁਲਿਸ ਦੀ ਦੁਰਵਰਤੋਂ ਕਰ ਰਹੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਨੇ ਸਾਫ਼ ਕਿਹਾ ਕਿ ਜਿਹੜੀ ਮਰਜ਼ੀ ਸਰਕਾਰ ਹੋਵੇ, ਪੁਲਿਸ ਦੀ ਦੁਰਵਰਤੋਂ ਤਾਂ ਉਹ ਕਰਨ ਦੀ ਕੋਸ਼ਿਸ਼ ਕਰਦੀ ਰਹੀ ਹੈ ਤੇ ਕਰਦੀ ਰਹੀ ਹੈ। ਅਕਾਲੀਆਂ ਦੀ ਸਰਕਾਰ ਵੇਲੇ ਕੀ ਚੱਲਦਾ ਰਿਹਾ? ਉਦੋਂ ਵੀ ਤਾਂ ਜਿਮਣੀ ਚੋਣਾਂ ਵੇਲੇ ਆਹੀ ਕੁਛ ਹੀ ਚੱਲਦਾ ਰਿਹਾ। ਅਕਾਲੀਆਂ ਦੀ ਸਰਕਾਰ ਕਿਹੜਾ ਪੁਲਿਸ ਨੂੰ ਇਹ ਕਹਿੰਦੀ ਹੁੰਦੀ ਸੀ ਵੀ ਭਾਈ ਤੁਸੀਂ ਸਾਡੀ ਕੋਈ ਮਦਦ ਨਹੀਂ ਕਰਨੀ, ਤੁਸੀਂ ਨਿਰਪੱਖਤਾ ਨਾਲ ਕੰਮ ਕਰਨਾ? ਅਕਾਲੀਆਂ ਵੇਲੇ ਵੀ ਇਹ ਦੋਸ਼ ਲੱਗਦੇ ਰਹੇ ਨੇ। ਅਕਾਲੀਆਂ ਵੇਲੇ ਵੀ ਬਹੁਤ ਪਰਚੇ ਹੋਏ ਨੇ ਝੂਠੇ। ਅੱਜ ਵੀ, ਮੈਂ ਨਹੀਂ ਕਹਿੰਦਾ ਕਿ ਅੱਜ ਨਹੀਂ ਹੋ ਰਿਹਾ ਉਹ ਕੁਛ, ਅੱਜ ਵੀ ਹੋ ਰਿਹਾ, ਅਕਾਲੀ ਦਲ ਵੇਲੇ ਵੀ ਹੋ ਰਿਹਾ ਸੀ। ਰਹਿ ਗਈ ਕਾਂਗਰਸ, ਕਾਂਗਰਸ ਵੇਲੇ ਵੀ ਪੁਲਿਸ ਦਾ ਸਿਆਸੀਕਰਨ ਹੁੰਦਾ ਰਿਹਾ। ਔਰ ਇਹ ਗੱਲਾਂ ਮੈਂ ਨਹੀਂ ਜੇ ਕਹਿੰਦਾ, ਇਹ ਸਾਰੀਆਂ ਪਾਰਟੀਆਂ ਆਪੇ ਕਹਿ ਰਹੀਆਂ ਨੇ। ਅੱਜ ਅਕਾਲੀ ਦਲ ਬੋਲੀ ਜਾਂਦਾ ਨਾ ਵੀ ਪੁਲਿਸ ਨੂੰ ਨਜਾਇਜ਼ ਵਰਤਿਆ ਜਾਂਦਾ, ਝੂਠੇ ਪਰਚੇ ਕਰਾਏ ਜਾ ਰਹੇ ਆ। ਜਦੋਂ ਪਿਛਲੇ ਦਿਨੀ ਵਿਧਾਨ ਸਭਾ ਚੱਲੀ ਤਾਂ ਕਾਂਗਰਸ ਦੇ ਐਮਐਲਏ ਜਿਹੜੇ ਪ੍ਰਗਟ ਸਿੰਘ ਆ, ਉਹਨਾਂ ਨੇ ਤਾਂ ਵਿਧਾਨ ਸਭਾ ਦੇ ਵਿੱਚ ਖੜ ਕੇ ਕਹਿਤਾ ਸੀ ਵੀ ਅਸੀਂ ਪੁਲਿਸ ਦੇ ਹੱਥ ਆਪਣੀ ਦਾੜ੍ਹੀ ਫੜਾਤੀ ਹੈ ਔਰ ਅਸੀਂ ਸਾਰੀਆਂ ਪਾਰਟੀਆਂ, ਕਹਿੰਦਾ ਮੇਰੀ ਪਾਰਟੀ ਕਾਂਗਰਸ ਵੀ ਵਿੱਚੇ, ਅਸੀਂ ਸਾਰਿਆਂ ਨੇ ਪੁਲਿਸ ਨੂੰ ਗੈਰ ਜ਼ਰੂਰੀ ਅਧਿਕਾਰ ਦਿੱਤੇ, ਅਸੀਂ ਪੁਲਿਸ ਦੇ ਰਾਹੀਂ ਇੱਕ ਦੂਜੇ ਨਾਲ ਕਿੜਾਂ ਕੱਢਦੇ ਹਾਂ, ਇੱਕ ਦੂਜੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਪੁਲਿਸ ਦੇ ਹੱਥ ਅਸੀਂ ਆਪਦੀ ਦਾੜ੍ਹੀ, ਆਪਦੀ ਪੱਗ ਆਪ ਦੇ ਹੀ ਬੈਠੇ ਹਾਂ। ਇਹ ਗੱਲ ਐਮਐਲਏ ਪ੍ਰਗਟ ਸਿੰਘ, ਜਿਹੜੇ ਕਾਂਗਰਸ ਦੇ ਵਿੱਚ ਮੰਤਰੀ ਵੀ ਰਹੇ ਨੇ, ਉਹਨਾਂ ਨੇ ਆਖੀ ਹੈ। ਹੁਣ ਜਰਾ ਤੁਸੀਂ ਦੱਸ ਦਿਓ ਵੀ ਕੀ ਇਹ ਗੱਲਾਂ ਝੂਠ ਨੇ? ਇਹ ਸੱਚ ਨਹੀਂਗਾ ਕਿ ਸਾਰੀਆਂ ਸਰਕਾਰਾਂ, ਸਾਰੀਆਂ ਪਾਰਟੀਆਂ ਇਹ ਕਰਦੀਆਂ ਨੇ ਪੁਲਿਸ ਦੀ ਦੁਰਵਰਤੋਂ? ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਨੇ ਪੁਲਿਸ ਅਫਸਰਾਂ ਨੂੰ ਇਹ ਕਿਹਾ ਸੀ ਵੀ ਕਿਸੇ ਵੀ ਪਾਰਟੀ ਦੇ ਮੋਹਰੇ ਦੁਮ ਛੱਲੇ ਨਹੀਂ ਬਣਨਾ ਚਾਹੀਦਾ। ਤਰਨ ਤਾਰਨ ਦੀ ਚੋਣ 'ਚ ਉਹਨੇ ਕਿਹਾ, ਜੋ ਕੁਝ ਹੋਇਆ ਉਹ ਬਹੁਤ ਗਲਤ ਹੋਇਆ, ਇੰਜ ਨਹੀਂ ਸੀ ਹੋਣਾ ਚਾਹੀਦਾ। ਔਰ ਅੱਜ ਜਿਹੜਾ ਕੰਚਨਪ੍ਰੀਤ ਉੱਥੇ ਪੇਸ਼ ਹੋਈ ਹੈ, ਇਹਦੇ ਉੱਪਰ ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ ਉਹ ਤਾਂ ਪਤਾ ਲੱਗੂ ਬਾਅਦ ਚ। ਪਰ ਇੱਕ ਗੱਲ ਇੱਥੇ ਜ਼ਿਕਰਯੋਗ ਹੈ, ਪਿਛਲੇ ਦਿਨੀ ਨਛੱਤਰ ਸਿੰਘ, ਜਿਹੜੇ ਅਕਾਲੀ ਦਲ ਦੇ ਇੱਕ ਆਗੂ ਹੈ, IT wing ਦੇ ਪੰਜਾਬ ਦੇ ਪ੍ਰਧਾਨ, ਉਹਨੂੰ ਨਛੱਤਰ ਸਿੰਘ ਗਿੱਲ ਨੂੰ ਇੱਕ ਕੈਫੇ 'ਚ ਬੈਠਿਆਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਅਜੇ ਥੋੜੇ ਦਿਨ ਪਹਿਲਾਂ। ਤੇ ਫਿਰ ਮਾਮਲਾ ਜਦੋਂ ਹਾਈ ਕੋਰਟ ਗਿਆ ਤੇ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਗਲਤ ਫੜਿਆ ਇਹਨੂੰ ਤੁਰੰਤ ਛੱਡੋ, ਤੇ ਫਿਰ ਛੱਡਣਾ ਪਿਆ। ਪਰ ਇੱਥੇ ਸਵਾਲ ਪਿਆਰਿਓ ਇਹ ਆ, ਉਹ ਤਾਂ ਚੱਲ ਖਾਸ ਬੰਦੇ, ਉਹਨਾਂ ਮਗਰ ਵੱਡੀਆਂ ਪਾਰਟੀਆਂ, ਵੱਡੀਆਂ ਤਾਕਤਾਂ, ਪਰ ਜਿਹੜਾ ਮਾਤੜ ਮੇਰੇ ਤੁਹਾਡੇ ਵਰਗਾ, ਜੇ ਉਹਦੇ ਨਾਲ ਪੁਲਿਸ ਧੱਕਾ ਕਰ ਜੇ, ਉਹ ਕੀ ਕਰੇ? ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਹਾਈ ਕੋਰਟ ਦੇ ਵਕੀਲ ਕਰਨ ਦੀ ਫੀਸ ਵੀ ਨਹੀਂ ਹੁੰਦੀ, ਕਿਉਂਕਿ ਫੀਸ ਵਕੀਲ ਵੀ ਵਾਹਵਾ ਲੈਂਦੇ ਨੇ, ਤੇ ਫਿਰ ਉਹ ਤਾਂ ਰਗੜਿਆ ਜਾਂਦਾ। ਇੱਥੇ ਮੈਨੂੰ ਸਤਰਾਂ ਯਾਦ ਆ ਰਹੀਆਂ ਨੇ, ਕਿਵੇਂ ਦਾ ਇੱਥੇ ਕਈ ਵਾਰ ਲਮਕ ਜਾਂਦੇ ਆ ਫੈਸਲੇ, ਨਜਾਇਜ਼ ਬੰਦੇ ਝੂਠੇ ਕੇਸ ਦਰਜ ਕਰਕੇ ਫੜ ਕੇ ਅੰਦਰ ਤੁੰਨ ਦਿੱਤੇ ਜਾਂਦੇ ਆ, ਜ਼ਮਾਨਤਾਂ ਨਹੀਂ ਹੋਣ ਦਿੱਤੀਆਂ ਜਾਂਦੀਆਂ, ਉਹਨਾਂ ਦੀਆਂ ਉਮਰਾਂ ਗਲ ਜਾਂਦੀਆਂ ਜੇਲ੍ਹਾਂ ਦੇ ਵਿੱਚ। ਤੇ ਫਿਰ ਸੁਰਜੀਤ ਪਾਤਰ ਦੀਆਂ ਸਤਰਾਂ, ਉਹ ਲਿਖਦਾ ਹੈ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਹ ਗੱਲ ਫਿਰ ਠੀਕ ਜਾਪਦੀ ਹੈ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਅੱਜ ਤੱਕ ਇੰਜ ਹੋਇਆ ਜਿੱਥੇ ਝੂਠੇ ਕੇਸ ਦਰਜ ਕੀਤੇ ਗਏ, ਬੰਦਿਆਂ ਦੀਆਂ ਉਮਰਾਂ ਲੰਘ ਗਈਆਂ ਤੇ ਬਾਅਦ 'ਚ ਅਦਾਲਤਾਂ ਨੇ ਉਹ ਬਰੀ ਕੀਤੇ ਨੇ। ਤਾਂ ਝੂਠੇ ਕੇਸ ਹਰ ਸਰਕਾਰ 'ਚ ਦਰਜ ਹੁੰਦੇ ਰਹੇ ਨੇ। ਅੱਜ ਕੰਚਨਪ੍ਰੀਤ ਅਕਾਲੀ ਦਲ, ਉਹਨਾਂ ਨਾਲ ਵੀ ਇਹ ਕੁਝ ਹੋ ਰਿਹਾ ਹੋਊਗਾ, ਇਹ ਮੰਨਣ 'ਚ ਆਉਂਦਾ, ਪਰ ਬਖਸ਼ਿਆ ਕਿਸੇ ਸਰਕਾਰ ਨੇ ਵੀ ਨਹੀਂ। ਪੁਲਿਸ ਦਾ ਸਿਆਸੀਕਰਨ ਤੇ ਪੁਲਿਸ ਦੀ ਦੁਰਵਰਤੋਂ ਹਰੇਕ ਨੇ ਕੀਤੀ ਹੈ, ਮੰਨਦੇ ਵੀ ਸਾਰੇ ਨੇ, ਪਤਾ ਵੀ ਸਾਰਿਆਂ ਨੂੰ ਹੈ, ਪਰ ਇਹ ਅਜੇ ਰੁਕਣੀ ਨਹੀਂ। ਰੁਕਣੀ ਕਿਉਂ ਨਹੀਂ? ਕਿਉਂਕਿ ਜਿਹੜੀਆਂ ਗਲਤ ਸਿਆਸਤਾਂ ਇਸ ਟਾਈਮ ਚੱਲ ਰਹੀਆਂ ਨੇ, ਉਹਨਾਂ ਨੇ ਰੋਕਣੀ ਨਹੀਂ। ਉਹਨਾਂ ਜਿਹਦੇ ਹੱਥੀਂ ਪੁਲਿਸ ਆ ਗਈ, ਜਿਹਦੀ ਸਰਕਾਰ ਬਣ ਗਈ, ਉਹਨੇ ਆਪਦੀਆਂ ਚੰਮਦੀਆਂ। ਅੱਜ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹਟਾ ਕੇ ਤੁਸੀਂ ਅਕਾਲੀ ਦਲ ਦੀ ਬਣਾ ਦਿਓ, ਸਾਰੀ ਪੁਲਿਸ ਨੂੰ ਆਪਦੇ ਹਿਸਾਬ ਨਾਲ ਚਲਾਉਣਾ ਸ਼ੁਰੂ ਕਰ ਦੇਣਗੇ। ਪੁਲਿਸ ਨੂੰ ਕਾਨੂੰਨ ਤੇ ਸੰਵਿਧਾਨ ਦੇ ਮੁਤਾਬਕ ਕੰਮ ਕਰਨ ਦੇਣਾ ਚਾਹੀਦਾ, ਪਰ ਪੁਲਿਸ ਦਾ ਸਿਆਸੀਕਰਨ ਕਰ ਦਿੱਤਾ ਜਾਂਦਾ ਹੈ। ਹਕੂਮਤੀ ਦਾਬਾ, ਹਕੂਮਤੀ, ਵੈਸੇ ਤਾਂ ਚਲੋ ਪੁਲਿਸ ਹੈ ਹੀ ਹਕੂਮਤ ਦੀ ਹੁੰਦੀ ਹੈ ਤੇ ਉਹ ਤੋਂ ਉਹਨਾਂ ਕਰਾਉਣਾ ਹੀ ਆ, ਪਰ ਇਹ ਠੀਕ ਨਹੀਂਗਾ। ਇਹਦੇ ਨਾਲ ਬਹੁਤ ਸਾਰਾ ਕੰਮ ਗਲਤ ਹੁੰਦਾ ਹੈ।
ਹੁਣ ਤੁਸੀਂ ਅਗਲੀ ਗੱਲ ਤੇ ਆਓ। ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਆ ਜਦੋਂ ਸਰਕਾਰ ਨਹੀਂ ਸੀ ਆਈ ਵੀ ਜੇ ਸਾਡਾ ਰਾਜ ਆ ਗਿਆ ਧਰਨੇ ਨਹੀਂ ਲੱਗਣਗੇ, ਅਸੀਂ ਲੋਕਾਂ ਦੇ ਮਸਲੇ ਧਰਨੇ ਲੱਗਣ ਤੋਂ ਪਹਿਲਾਂ ਹੱਲ ਕਰ ਦਿਆਂਗੇ, ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਵੇਗਾ, ਕਿਸੇ ਦੇ ਉੱਪਰ ਲਾਠੀ ਚਾਰਜ ਨਹੀਂ ਹੋਣਗੇ। ਪਰ ਹੁਣ ਕੀ ਹੋ ਰਿਹਾ? ਅੱਜ ਜਿਹੜੇ ਕੱਚੇ ਮੁਲਾਜ਼ਮ ਨੇ ਰੋਡਵੇਜ ਦੇ ਵਿੱਚ, ਪਨ ਬੱਸ ਦੇ ਵਿੱਚ, PRTC ਦੇ, ਅੱਜ ਉਹਨਾਂ ਨਾਲ ਜੋ ਹੋਇਆ ਉਹ ਕੀ ਹੈ? ਤੇ ਕੱਲ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਜਿਹੜੇ ਆਏ ਸੀ ਸੈਂਕੜੇ ਇਕੱਠੇ ਹੋ ਕੇ, ਜੋ ਡਾਂਗ ਉਹਨਾਂ ਤੇ ਫਿਰੀ ਆ ਉਹ ਕੀ ਹੈ? ਤੇ ਇਸੇ ਤਰ੍ਹਾਂ ਰੋਜ਼ ਜਿਹੜੇ ਵੀ ਲੋਕ ਆਪਣੀਆਂ ਹੱਕੀ ਵਾਜਬ ਮੰਗਾਂ ਲੈ ਕੇ ਆਉਂਦੇ ਨੇ, ਜੇ ਉਹ ਆਮ ਆਦਮੀ ਪਾਰਟੀ ਵਾਲੇ ਨਾ ਹੋਣ ਤੇ ਉਹਨਾਂ ਨਾਲ ਕੀ ਹੁੰਦਾ? ਜੇਕਰ ਆਮ ਆਦਮੀ ਪਾਰਟੀ ਵਾਲੇ ਅੱਜ ਵੀ ਧਰਨਾ ਲਾ ਦੇਣ, ਅੱਜ ਵੀ ਸੜਕ ਤੇ ਰੋਕ ਕੇ ਬਹਿ ਜਾਣ, ਜਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵਾਂਗ ਦਿੱਲੀ ਦੇ ਚੌਂਕ 'ਚ ਜਾਮ ਕਰਨ ਲਈ ਸੜਕ ਤੇ ਲੇਟ ਜਾਣ, ਫਿਰ ਤਾਂ ਇਹ ਸਹੀ। ਤੇ ਜੇ ਲੋਕ ਆਪਦੇ ਹੱਕਾਂ ਲਈ ਬੋਲਣਗੇ ਤੇ ਉਹ ਆਮ ਆਦਮੀ ਪਾਰਟੀ 'ਚ ਨਹੀਂ ਹੈਗੇ, ਫਿਰ ਪੰਜਾਬ 'ਚ ਅੱਜ ਕੱਲ੍ਹ ਗਲਤ ਆ, ਫਿਰ ਉਹ ਗੁਨਾਹ। ਦੇਖੋ, ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ। ਆਮ ਆਦਮੀ ਪਾਰਟੀ ਕਹਿੰਦੀ ਜੇ ਕੇਜਰੀਵਾਲ ਤੇ ਕੇਸ ਪਏ, ਜੇ ਸੰਜੇ ਸਿੰਘ ਜੀ ਤੇ ਕੇਸ ਪਏ, ਜੇ ਮਨੀਸ਼ ਸਿਸੋਦੀਆ ਸਾਹਿਬ ਤੇ ਕੋਈ ਕਾਰਵਾਈ ਹੋਵੇ, ਫਿਰ ਧਰਨੇ ਲਾ ਸਕਦੇ ਨੇ, ਫਿਰ ਠੀਕ ਆ, ਫਿਰ ਲਾਓ। ਪਰ ਤੁਸੀਂ ਹੁਣ ਆਪਦੇ ਹੱਕਾਂ ਲਈ ਲੜੋ, ਆਪਦੇ ਹੱਕਾਂ ਲਈ ਬੋਲੋ, ਯਾਰ ਇਹ ਕੋਈ ਗੱਲ ਆ? ਇਹ ਨਹੀਂ ਠੀਕ। ਦੇਖੋ, ਇਹ ਤਾਂ ਫਿਰ ਨਜਾਇਜ਼ ਦੁਰਵਰਤੋਂ ਹੈ ਨਾ, right to speech, right to protest ਇਹਦੀ। ਹੁਣ ਅਗਲੀ ਖਬਰ ਤੇ ਆਪਾਂ ਗੱਲ ਕਰੀਏ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ ਸੀ ਉਹ ਜੇਤੂ ਹੋਇਆ। ਕੇਂਦਰ ਸਰਕਾਰ ਨੂੰ ਜਿਹੜੀ ਕੋਸ਼ਿਸ਼ ਸੀ ਉਹ ਵਾਪਸ ਲੈਣੀ ਪਈ ਆ। ਉਪ ਰਾਸ਼ਟਰਪਤੀ ਜਿਹੜੇ ਨੇ ਰਾਧਾ ਕ੍ਰਿਸ਼ਨਨ, ਉਹਨਾਂ ਨੇ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਹੁਣ ਹੋਣਗੀਆਂ ਤੇ ਸੈਨੇਟ ਦੀਆਂ ਚੋਣਾਂ ਲਈ ਨੋਟੀਫਿਕੇਸ਼ਨ ਕਰ ਦਿੱਤਾ ਗਿਆ। ਪਿਛਲੇ ਲਗਭਗ ਮਹੀਨਾ ਹੋ ਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਵੱਡਾ ਸੰਘਰਸ਼ ਚੱਲ ਰਿਹਾ ਸੀ ਇਸ ਮੁੱਦੇ ਨੂੰ ਲੈ ਕੇ, ਤੇ ਉਸ ਸੰਘਰਸ਼ ਦੇ ਵਿੱਚ ਜਿਹੜੇ ਪੰਜਾਬ ਦੇ ਔਰ ਪੂਰੇ ਭਾਰਤ ਦੇ ਇਨਸਾਫ ਪਸੰਦ ਲੋਕ ਵੀ ਸ਼ਾਮਲ ਹੋਏ। ਪਿਛਲੇ ਦਿਨੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇੱਕ ਬੜਾ ਵੱਡਾ ਬਿਆਨ ਦਾਗਿਆ ਸੀ। ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ 'ਚ ਆਉਂਦੇ ਨੇ, ਇਹਨਾਂ ਦਾ ਪੜ੍ਹਾਈ ਨਾਲ ਕੋਈ ਵਾਸਤਾ ਨਹੀਂ, ਇਹ ਤਾਂ ਐਵੇਂ ਅੱਗ ਪਾਉਣ ਆਉਂਦੇ ਨੇ ਤੇ ਇਹ ਸੰਘਰਸ਼ ਜਿਹੜਾ ਇਹ ਠੀਕ ਨਹੀਂਗਾ। ਪਰ ਹੈਰਾਨਗੀ ਦੀ ਗੱਲ, ਹੁਣ ਜਦੋਂ ਉਹਨਾਂ ਦੀ ਹੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਆਪਣਾ ਫੈਸਲਾ ਵਾਪਸ ਲਿਆ ਤੇ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਹੈ, ਸੰਘਰਸ਼ ਦੀ ਜਿੱਤ ਹੋ ਗਈ ਆ, ਤਾਂ ਉਹੀ ਬਿੱਟੂ ਸਾਹਿਬ, ਆਏ ਹਾਏ, ਬਿੱਟੂ ਸਾਹਿਬ ਨੇ ਹੁਣ ਫੇਰ ਬਿਆਨ ਦਾਗਿਆ, ਪਤਾ ਨਹੀਂ ਕਿੱਥੋਂ ਦਿਲ ਕੱਢਿਆ ਹੋਣਾ ਤੇ ਬਿਆਨ ਦਾਗਿਆ ਵੀ ਚੰਗਾ ਹੋਇਆ, ਮੁੱਦੇ ਦਾ ਹੱਲ ਹੋ ਗਿਆ, ਇਹ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦੀ ਰਵੇਗੀ, ਇਹ ਹੈ ਉਹ ਹੈ। ਪਰ ਬਿੱਟੂ ਸਾਹਿਬ ਕੀ ਕਹੀਏ, ਜਦੋਂ ਤੁਸੀਂ ਕਾਂਗਰਸ 'ਚ ਹੁੰਦੇ ਸੀ ਉਦੋਂ ਤੁਹਾਡੇ ਬਿਆਨ ਕੀ ਸੀ, ਜਦੋਂ ਤੁਸੀਂ ਹੁਣ ਬੀਜੇਪੀ 'ਚ ਆ ਗਏ ਉਦੋਂ ਤੁਹਾਡੇ ਬਿਆਨ ਕੀ ਨੇ? ਯਾਰ ਸਾਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕੀ ਹੋ। ਜਦੋਂ ਅਜੇ ਨੋਟੀਫਿਕੇਸ਼ਨ ਨਹੀਂ ਸੀ ਆਇਆ ਉਦੋਂ ਤੁਹਾਡੇ ਬਿਆਨ ਇਸੇ ਸੰਘਰਸ਼ ਬਾਰੇ ਬੜੇ ਨੈਗੇਟਿਵ ਸੀ। ਤੁਸੀਂ ਕਹਿ ਰਹੇ ਸੀ ਇਹ ਕੋਈ ਮੁੱਦਾ ਹੀ ਨਹੀਂ ਹੈਗਾ, ਇਹ ਐਵੇਂ ਰੌਲਾ ਪਾਉਂਦੇ ਨੇ, ਇਹਨਾਂ ਦਾ ਪੜ੍ਹਾਈ ਨਾਲ ਕੋਈ ਸੰਬੰਧ ਨਹੀਂਗਾ, ਇੱਥੇ ਘੋੜੇ ਵਾੜੀ ਫਿਰਦੇ ਨੇ ਐਵੇਂ। ਹੁਣ ਜਦ ਜਿੱਤਿਆ ਗਿਆ ਸੰਘਰਸ਼, ਹੁਣ ਤੁਸੀਂ ਨਵਾਂ ਬਿਆਨ ਦਾਗਤਾ ਵੀ ਭਾਈ ਚੰਗਾ ਹੋਇਆ ਜਿੱਤਿਆ ਗਿਆ ਔਰ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਹੋਏ ਪੰਜਾਬ 'ਚ ਰਹੇਗੀ। ਕੋਈ ਇੱਕ ਸਟੈਂਡ ਮੈਨੂੰ ਲੱਗਦਾ ਹੈ ਸਾਈਕਲ ਦਾ ਵੀ ਹੁੰਦਾ ਹੈ, ਸਾਈਕਲ ਉਹਦਾ ਵੀ ਤਾਂ ਸਟੈਂਡ ਹੁੰਦਾ, ਤੇ ਜੇ ਆਪਾਂ ਵੀ ਸਟੈਂਡ ਰੱਖ ਲਈਏ ਤੇ ਕੀ ਚੱਕਰ ਹੈ? ਵੇਖੋ, ਸਿਆਸਤ ਲਈ ਜਾਂ ਮੰਤਰੀਸ਼ਿਪ ਦੀਆਂ ਕੁਰਸੀਆਂ ਲਈ, ਮੇਰੇ ਖਿਆਲ ਦੇ ਨਾਲ ਮਿਨਿਸਟਰੀ ਲਈ ਇੱਥੋਂ ਤੱਕ ਐਂ ਹੋ ਜਾਣਾ ਵੀ ਇੱਕ ਪਾਰਟੀ ਛੱਡ ਕੇ ਦੂਜੀ। ਜੇ ਤਾਂ ਤੁਹਾਨੂੰ ਗਿਆਨ ਹੀ ਨਹੀਂ ਸੀ ਪਹਿਲਾਂ ਜਦੋਂ ਤੁਸੀਂ ਕਾਂਗਰਸ 'ਚ ਹੁੰਦੇ ਸੀ, ਫੇਰ ਤਾਂ ਸਵਾਲ ਇਹ ਆ ਵੀ ਤੁਸੀਂ ਕਾਂਗਰਸ 'ਚ ਰਹਿੰਦੇ ਆ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ, ਬੀਜੇਪੀ ਦੇ ਖਿਲਾਫ ਕਾਂਗਰਸ ਦੇ ਹੱਕ 'ਚ ਗੁੰਮਰਾਹ ਕਰਦੇ ਰਹੇ ਨਾ, ਕਿ ਅੱਜ ਗੁੰਮਰਾਹ ਕਰ ਰਹੇ ਹੋ ਜਦੋਂ ਤੁਸੀਂ ਬੀਜੇਪੀ ਦੇ ਹੱਕ 'ਚ ਤੇ ਕਾਂਗਰਸ ਦੇ ਵਿਰੋਧ 'ਚ ਬੋਲ ਰਹੇ ਹੋ? ਵੇਖੋ, ਇੱਕ ਟਾਈਮ ਤਾਂ ਬਿੱਟੂ ਸਾਹਿਬ ਤੁਸੀਂ ਗੁੰਮਰਾਹ ਕਰਦੇ ਰਹੇ, ਅੱਜ ਤੁਸੀਂ ਜੋ ਮਰਜ਼ੀ ਕਹਿ ਲਓ, ਪਰ ਜਾਂ ਤੁਸੀਂ ਕਾਂਗਰਸ 'ਚ ਰਹਿ ਕੇ ਗੁੰਮਰਾਹ ਕਰਦੇ ਰਹੇ ਬੀਜੇਪੀ ਨੂੰ ਗਲਤ ਕਹਿ ਕੇ, ਜਾਂ ਤੁਸੀਂ ਬੀਜੇਪੀ 'ਚ ਆ ਕੇ ਕਾਂਗਰਸ ਨੂੰ ਰਹਿ ਕੇ ਕਰ ਰਹੇ ਹੋ। ਤੇ ਜੇ ਤੁਸੀਂ ਇਹ ਆਖੋ ਵੀ ਜਦੋਂ ਮੈਂ ਕਾਂਗਰਸ 'ਚ ਹੁੰਦਾ ਸੀ ਉਦੋਂ ਕਾਂਗਰਸ ਸਹੀ ਸੀ ਤੇ ਜਦੋਂ ਹੁਣ ਮੈਂ ਬੀਜੇਪੀ 'ਚ ਆ ਗਿਆ ਉਦੋਂ ਬੀਜੇਪੀ ਸਹੀ ਆ, ਇਹ ਗੱਲਾਂ ਬਈ ਸਾਨੂੰ ਤਾਂ ਨਹੀਂ ਹਜਮ ਹੁੰਦੀਆਂ, ਤੁਹਾਨੂੰ ਹੁੰਦੀਆਂ ਨੇ ਤਾਂ ਹੋਈਆਂ ਰਹਿਣ। ਦੇਖੋ ਮਿੱਤਰੋ, ਤੁਸੀਂ ਇਹ ਸਭ ਕੁਝ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।